ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਸੂਨੀ ਐਮਾ ਜੱਟਾਂ ਬਿੰਜੋ ਦੇ ਵਿਚਾਲੇ ਜੇ ਲਾਈਵ ਹੋ ਰਹੇ ਹਾਂ, ਜਿੱਥੇ ਕਾ ਗਾਂ ਤੁਹਾਨੂੰ ਰੋਡ ਦੇ ਵਿਚਾਲੇ ਖੜੀ ਦਿਸ ਰਹੀ ਆ। ਇਹ ਆਉਂਦੀਆਂ ਜਾਂਦੀਆਂ ਗੱਡੀਆਂ ਦੇ ਵਿੱਚ ਟੱਕਰ ਮਾਰਦੀ ਆ। ਇਹ ਮੋਟਰਸਾਈਕਲ ਵਾਲੇ ਨੇ ਕਈ ਫੱਟੜ ਕਰ ਦਿੱਤੇ ਆ। ਤਾਂ ਜਿਹੜੇ ਇੱਧਰ ਆਵਾਜਾਈ ਤੇ ਆ ਰਿਹਾ ਆ ਕੋਟਫਤੂਹੀ ਤੋਂ ਗੜ੍ਹ ਸ਼ੰਕਰ ਨੂੰ ਜਾਂ ਗੜ੍ਹ ਸ਼ੰਕਰ ਤੋਂ ਕੋਟਫਤੂਹੀ ਵੱਲ ਨੂੰ ਆ ਰਹੇ ਆ, ਉਹ ਭਾਈ ਆਪਣੀ ਜਾਨ ਖਤਰੇ 'ਚ ਨਾ ਪਾਇਓ। ਆਲੇ ਦੁਆਲੇ ਟ੍ਰੈਫਿਕ ਮੈਂ ਤੁਹਾਨੂੰ ਦਿਖਾ ਦਿੰਦਾ ਕਿੱਦਾਂ ਖੜ ਗਿਆ ਲੋਕ। ਇਹ ਇਹ ਗੱਡੀਆਂ ਖੜੀਆਂ ਵਾ, ਇਹ ਜਾਮ ਲੱਗ ਗਿਆ ਦਬਲੇ। ਦੂਜੇ ਪਾਸੇ ਵੀ ਦੂਰ ਗੱਡੀਆਂ ਖੜੀਆਂ ਵਾ ਕਿ ਉਹ ਇੱਕ ਮੁੰਡਾ ਰਿਸਕ ਲੈ ਕੇ ਵੀ ਉਹਦੇ ਕੋਲ ਨੂੰ ਜਾਂਦਾ, ਜਿੱਦਾਂ ਉਹਨੂੰ ਸਾਸੀ ਕਰਨ ਵਾਸਤੇ ਕਰਨੀ ਹੁੰਦੀ ਆ। ਇਹ ਹੁਣ ਫਿਰ ਦੇਖਦੇ ਆ ਉਹਨਾਂ ਕੀ ਬੀਤਦੀ ਆ। ਇਹ ਕਾਲੀ ਗਾਂ ਆ। ਇਹ ਦੇਖੋ ਕੋ ਰਿਸਕ ਲੈਂਦਾ ਮੁੰਡਾ। ਇਹ ਗਾਂ ਆ ਖੜੀ ਆ ਜਾਂ ਹਲਕ ਗਈ ਆ ਜਾਂ ਕੀ ਹੋ ਗਿਆ ਕੀ ਨਹੀਂ ਹੋ ਗਿਆ, ਇਹ ਵਾਹਿਗੁਰੂ ਹੀ ਜਾਣੇ। ਇਹਨਾਂ ਲੋਕਾਂ ਦੀ ਜਾਨ ਮੁਸੀਬਤ ਚ ਪਾਈ ਹੋਆ। ਜੇ ਜੰਗਲਾਤ ਮਹਿਕਮੇ ਨੂੰ ਫੋਨ ਕਰਦੇ ਹੋ, ਫੋਨ ਨਹੀਂ ਚੱਕਦੇ। ਕੋਈ ਕੋਈ ਬਲਵਿੰਦਰ ਸਿੰਘ ਆ ਇੱਥੇ, ਕੋਈ ਵਣ ਰੇਂਜ ਅਫਸਰ ਗੜ੍ਹ ਸ਼ੰਕਰ, ਮੈਂ ਉਹਨੂੰ ਫੋਨ ਲਾਉਣ ਦੀ ਕੋਸ਼ਿਸ਼ ਕੀਤੀ ਆ, ਉਹ ਫੋਨ ਨਹੀਂ ਚੱਕ ਰਿਹਾ। ਇਹ ਗਾਂ ਹੁਣ ਗੱਭੇ ਖੜ ਗਈ ਆ, ਇਹਨੂੰ ਹੁਣ ਅਸੀਂ ਕੀ ਕਰ ਸਕਦੇ ਆ? ਇਹ ਤੁਹਾਡੇ ਤੱਕ ਮੈਂ ਨਿਊਜ਼ ਪਹੁੰਚਾਉਂਦਾ ਜੀ। ਧੰਨਵਾਦ। ਤੇ ਉਹ ਟਰੈਕਟਰ ਵਾਲਾ ਲੰਘ ਗਿਆ, ਓਏ ਉਹ ਟਰੈਕਟਰ ਵਾਲੇ ਦੇ ਵਿੱਚ ਵੱਜੀ ਆ। ਤੇ ਉਹ ਦੇਖੋ, ਦੇਖ ਸਕਦੇ ਆ, ਉਹ ਦੇਖੋ, ਇਹ ਰੋਕਦੀ ਆ। ਇਹ ਬੱਸ ਨੂੰ ਜੀ ਰੋਕ ਲਿਆ ਉਹਨੂੰ। ਉਹ ਦੇਖੋ, ਆ ਗਏ ਜਿਹੜੀ ਗੱਭੇ ਰੋਡ ਤੇ ਖੜੀ ਆ, ਜਿਹਨੇ ਅੰਤਕ ਮਚਾਇਆ ਜੀ। ਲੈ।